ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ ਪਹੁੰਚੇ ਆ ਵੀਰ ਗੁਰਨਿਸ਼ਾਨ ਸਿੰਘ ਦੇ ਕੋਲ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ, ਇੱਕ ਮੱਝ ਦਿਖਾਵਾਂਗੇ, ਠੀਕ ਹੈ ਜੀ, ਤੇ ਇੱਕ ਝੋਟੀ ਹੋਵੇਗੀ। ਤੇ ਪੂਰੀ ਗੱਲਬਾਤ ਵੀਰ ਨਿਸ਼ਾਨ ਦੇ ਨਾਲ ਕਰ ਲਾਂਗੇ। ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ ਤੇ ਦੋਸਤੋ ਪਸੰਦ ਆਊਗਾ, ਠੀਕ ਹੈ, ਜਿਹੜਾ ਵੀ ਖਰੀਦਣ ਦੇ ਚਾਹਵਾਨ ਹੋਵੋਗੇ ਤੁਸੀਂ ਖਾਸ ਤੌਰ ਤੇ, ਉਹਦੀ ਗੱਲਬਾਤ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਕਰ ਲਿਓ। ਰੇਟ ਭਾਅ ਪਰ ਪੜਤਾ ਜਿਹੜਾ ਦੋਸਤੋ ਹੈਗਾ ਬਿਲਕੁਲ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਤੇ ਕੀ ਥੱਲੇ ਮਿਲਕ ਰਿਕਾਰਡ ਆ, ਕਿੰਨੇ ਦਿਨ ਦੀਆਂ, ਕਿੰਨੇ ਸਮੇਂ ਦੀਆਂ ਜਿਹੜੀਆਂ ਸੂਈਆਂ ਨੇ ਇਹ ਦੋਸਤੋ ਮੱਝਾਂ ਵਹਿੜਾਂ, ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਅੱਜ ਬਾਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਸ਼ਾਮ ਦਾ ਦੋਸਤੋ ਸਮਾਂ ਹੈਗਾ ਚਾਰ ਕੁ ਸਾਢੇ ਚਾਰ ਵਜੇ ਦਾ, ਠੀਕ ਹੈ ਜੀ। ਆਜੋ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਨਿਸ਼ਾਨ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਐ ਚੰਗੇ ਭਰਾ, ਵਧੀਆ ਜੀ।
ਚਲੋ ਵਧੀਆ ਗੱਲ ਹੈ, ਠੀਕ ਠਾਕ ਹੀ ਚਾਹੀਦੇ ਆ।
ਹਾਂਜੀ ਹਾਂਜੀ।
ਹਾਂਜੀ
ਤੇ ਨਿਸ਼ਾਨ ਭਾਈ ਅੱਜ ਪਸ਼ੂ ਆਪਣੇ ਕੋਲ ਚਾਰ ਨੇ ਨਗ,
ਹਾਂਜੀ, ਦੋ ਮੱਝਾਂ ਤੇ ਦੋ ਵੈੜਾਂ ਭਾਜੀ।
ਹਾਂ, ਦੋ ਮੱਝਾਂ ਦੋ ਵਹਿੜਾਂ, ਠੀਕ ਆ।
ਹਾਂਜੀ
ਤੇ ਸਾਰੇ ਦੁੱਧ ਤੇ ਆ ਪਸ਼ੂ ਵੀ, ਤਸੱਲੀ ਤਸੱਲੀ ਹੋ ਜਾਂਦੀ ਆ ਚੋ ਆਈ ਕਰਕੇ।
ਹਾਂਜੀ, ਦੁੱਧ ਤੇ ਹੀ ਆ ਭਾਜੀ। ਤਸੱਲੀ ਹੋਊਗੀ ਭਾਜੀ, ਹਾਂਜੀ ਪੂਰੀ ਹੋਊਗੀ।
ਠੀਕ ਆ ਠੀਕ ਆ, ਅੱਜ ਪੂਰੀ ਹੋ ਗਈ ਤਸੱਲੀ ਹੈ।
ਹਾਂਜੀ ਹਾਂਜੀ।
ਲਓ ਵੀ ਫਿਰ ਆਜੋ ਕਰਾਈਏ ਦਰਸ਼ਨ ਵੀਰਾਂ ਨੂੰ। ਪਹਿਲੇ ਨੰਬਰ ਤੇ ਬਾਈ ਗੁਰਨਿਸ਼ਾਨ ਝੋਟੀ ਆ ਗਈ
ਆਹ ਝੋਟੀ ਆ। ਹਾਂਜੀ, ਚਾਰ ਮਈ ਨੂੰ ਨਵੇਂ ਦੁੱਧ ਹੋਈ ਜੋ।
ਚਾਰ ਮਈ ਨੂੰ, ਠੀਕ ਆ।
ਹਾਂਜੀ, ਤੇ ਠੰਡੀ ਸੀਲ ਆ, ਪੰਜ ਕਿਲੋ ਦੁੱਧ ਰੈਡੀ ਆ।
ਹੂੰ
ਕੋਈ ਵੰਗਾ ਪਾਉਣ ਦੀ ਨੀ ਲੋੜ, ਕੋਈ ਟੀਕੇ ਦੀ ਨਹੀਂ ਆ, ਜਿੱਦਾਂ ਮਰਜ਼ੀ ਇਹਨੂੰ ਬਹਿ ਜਾਓ। ਪਸ਼ਮਾਨ ਹੋਣੇ ਪਸ਼ਮ ਜੋਗਾ ਤਾਰ ਮਾਰਿਆ ਉਸੇ ਵੇਲੇ ਪਸ਼ਮ ਦੀ ਆ।
ਆਹ ਕਰੋ ਚੈੱਕ ਜੀ, ਲਓ ਜੀ।
ਹਾਂ, ਕੋਈ ਲਾਤ ਲੁੱਤ ਮਾਰਨ ਦੀ ਨੀ ਲੋੜ ਕੋਈ ਕੁਛ।
ਵੀ ਕੋਈ ਹਨਾ ਐ ਨਹੀਂ ਹੈਗਾ ਪਹਾੜੀ ਪਹਾੜਾ ਪੂੜਾ ਪਾਉਣ ਦੀ ਲੋੜ,
ਹਾਂਜੀ, ਕੋਈ ਨੀ, ਇਹ ਟੀਕਾ ਟੂਕਾ ਕੋਈ ਕੁਛ ਨਹੀਂ ਲੈਂਦੀ, ਏਦਾਂ ਬਿਨਾਂ ਚਾੜ ਤੋਂ ਹੀ ਮਿਲ ਜਾਂਦੀ ਆ।
ਵੀ ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ ਆ।
ਵੀ ਜਿਵੇਂ ਤੂੰ ਦੱਸਿਆ ਵੀ ਇਸ ਤਰ੍ਹਾਂ ਕੋਈ ਬੱਚਾ ਵੀ ਥੱਲੇ ਬਹਿ ਜੂ ਵੀ ਪਸਮਾ ਦੂਗਾ।
ਹਾਂਜੀ, ਆਹ ਉਸੇ ਵੇਲੇ ਪਛਮਾ ਦਊ, ਭਾਵੇਂ ਵੱਛਾ ਛੱਡ ਕੇ ਵੇਖ ਲਓ, ਉਸੇ ਵੇਲੇ ਪੈਣ ਦਊਗੀ ਵੱਛਾ ਵੀ।
ਅੱਛਾ, ਬੱਚੇ ਨੂੰ ਪਵਾ ਲੈਂਦੀ ਆ।
ਹਾਂਜੀ,
ਲਓ ਵੀ ਭਰਾਵੋ, ਠੀਕ ਆ, ਇਹ ਬੱਚਾ ਥੱਲੇ ਵੀਰਾਂ ਦਾ ਵੀ, ਇਹ ਵੀ ਜਦੋਂ ਛੱਡ ਦਈਏ ਤੇ ਬਿਲਕੁਲ ਦੁੱਧ ਪਿਆ ਦਿੰਦੀ ਆ ਤੇ ਪਸਮਾ ਜਿਹੜਾ ਦੋਸਤੋ ਹੋ ਜਾਂਦਾ। ਇਹੋ ਜਿਹੀ ਝੋਟੀ ਆ ਤੇ ਬਿਲਕੁਲ ਤੁਸੀਂ ਵੇਖੋਗੇ ਸੂਆ ਮੈਨੂੰ ਲੱਗਦਾ ਵੀ ਪਹਿਲਾਂ ਨਾ ਕਿ ਦੂਜੇ ਸੂਏ ਹੋਊਗੀ ਆ।
ਇਹ ਦੂਜੇ ਸੂਏ ਭਾਜੀ, ਤੀਜੇ ਸੂਏ ਵਾਲੀ ਗਾਂ ਗੱਭ ਹੋਈ ਆ।
ਦੂਜੇ ਸੂਏ, ਤੀਜੇ ਸੂਏ ਲਈ, ਠੀਕ ਆ।
ਹਾਂਜੀ, ਚਾਰ ਨੂੰ ਤੇ ਅੱਜ ਅੱਠ ਦਿਨ ਹੋ ਗਏ ਆ ਗੱਭ ਹੋਈ ਨੂੰ।
ਅੱਠ ਕੁ ਦਿਨ ਦਾ ਸਮਾਂ ਹੋ ਗਿਆ ਜਿਹੜੀ ਦੋਸਤੋ। ਏ ਆਈ ਕਰਵਾਈ ਸੀ ਜਾਂ ਮਾਲੀ ਤੋਂ?
ਹਾਂਜੀ, ਇਹ ਆਈ ਇਹ ਆਈ niliravi ਦੀ ਕਰਵਾਈ ਆ।
ਏ ਆਈ ਕਰਵਾਈ। ਅੱਛਾ ਅੱਛਾ ਜੀ, ਆਹ ਦੇਖ,
ਐ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਭਾਜੀ, ਥਣ ਬਹਾਨੇ ਦੀ ਸਾਫ ਆ।
ਠੀਕ ਆ। ਤੇ ਦੁੱਧ ਬਾਈ ਹੁਣ ਕਿੰਨਾ ਸੀ ਥੱਲੇ?
ਪੰਜ ਕਿਲੋ ਭਾਜੀ ਪੱਕਾ ਨੈਟ ਆ ਦੁੱਧ ਲੀਟਰ ਵਾਲਾ।
ਪੰਜ ਕਿਲੋ ਦੋਨੋਂ ਟਾਈਮ ਮਿਲਦੀ ਆ?
ਹਾਂਜੀ ਹਾਂਜੀ, ਦੋਵੇਂ ਟਾਈਮ ਮਿਲਦੀ ਆ।
ਦੋਨੋਂ ਟਾਈਮ ਮਿਲਦੀ ਹੈ ਨਾ, ਠੀਕ ਆ।
ਹਾਂਜੀ,
ਤੇ ਬਿਲਕੁਲ ਦੋਸਤੋ ਆ ਝੋਟੀ ਆ ਵੀਰ ਦੇ ਕੋਲ, ਠੀਕ ਆ, ਦੂਜੇ ਸੂਏ ਦੇ ਵਿੱਚ ਚੱਲ ਰਹੀ ਆ।
ਅੱਖਾਂ ਤੋਂ ਮਾਰ ਖਾ ਗਈ, ਬਾਕੀ ਸਪੋਰਟ ਸਾਰੇ niliravi ਵਾਲੇ।
ਤੇ ਬਾਕੀ ਮਾਰਕਿੰਗ ਤਾਂ ਪੂਰੀ ਹੈ ਨਾ, ਅੱਖਾਂ ਬਲੈਕ ਆ, ਬਾਕੀ ਨਿਸ਼ਾਨ ਨਿਸ਼ੂਨ ਤਾਂ ਪ੍ਰੋਪਰ ਆ।
ਹਾਂਜੀ, ਧੁੰਨ ਤੇ ਵੀ ਨਿਸ਼ਾਨ ਹੈਗਾ ਓਏ।
ਹਾਂ, ਆਹ ਵੇਖੋ, ਠੀਕ ਆ। ਵੈਸੇ niliravi ਦੇ ਵਿੱਚ ਆ, ਪਰ ਜਿਵੇਂ ਆਪਾਂ ਕਹਿ ਦਿੰਦੇ ਨਾ ਬਿੱਲੀਆਂ ਅੱਖਾਂ ਹੋਣ ਤਾਂ ਫਿਰ niliravi ਆਪਾਂ ਮੰਨ ਮੰਨ ਸਕਦੇ ਹਾਂ ਵੀ ਉਸ ਹਿਸਾਬ ਕਿਤਾਬ ਦੀ ਹੈ, ਠੀਕ ਆ। ਤੇ ਆਹ ਸਿੰਗੀ ਆ, ਆਹ ਪਿੱਠ ਪੁੱਠੇ ਵੱਲੋਂ। ਤੇ ਚਵਾਈ ਬਾਈ ਨਿਸ਼ਾਨ ਵਧੀਆ ਲੱਗੀ ਆ।
ਹਾਂਜੀ ਭਾਜੀ, ਚਵਾਈ ਇੱਕ ਨੰਬਰ ਲੱਗੀ ਆ।
ਹੂੰ ਹੂੰ
ਗਾੜਲੇ ਗਾੜਲੇ ਬਰਾਬਰ ਆ, ਮਗਰਲੇ ਮਗਰ ਥਣ ਬਰਾਬਰ ਆ।
ਠੀਕ ਆ ਜੀ।
ਹਾਂਜੀ
ਆਹ ਦੇਖੋ ਜੀ, ਆਹ ਜਿਹੜਾ ਲੇਵਾ, ਇੱਕ ਬੰਨਾ ਲੇਵੇ ਦਾ ਟਲ ਟਲਕਾ ਜਾ ਵੱਧ ਇੱਧਰ।
ਹਾਂਜੀ ਹਾਂਜੀ ਹੈਗਾ ਵਾ ਆ, ਪਰ ਧਾਰਾਂ ਬਰਾਬਰ ਆ।
ਹਾਂ ਹਾਂ ਅੱਛਾ ਜੀ,
ਉਧਰ ਗਾੜ ਗਾੜ ਗਾੜੀ ਬਰਾਬਰ ਆ ਤੇ ਮਗਰਲੇ ਮਗਰ ਬਰਾਬਰ ਆ।
ਖੁੱਲ ਗਏ ਵੀਰ ਨਿਸ਼ਾਨ।
ਹਾਂਜੀ।
ਤੇ ਸੂਈ ਨੂੰ ਸਮਾਂ ਹੋ ਗਿਆ ਹੋਊਗਾ ਇਹਨੂੰ ਦੋ ਮਹੀਨੇ ਢਾਈ
ਕੋਈ ਢਾਈ ਤਿੰਨ ਮਹੀਨੇ ਹੋ ਗਏ ਭਾਜੀ।
ਢਾਈ ਤਿੰਨ ਮਹੀਨੇ ਹੋਏ ਆ।
ਹਾਂਜੀ, ਬੱਚਾ ਵੀ ਹੈਗਾ, ਘਰ ਘਰ ਵਾਲਿਆਂ ਨੇ ਦਿੱਤਾ ਨਹੀਂ, ਰੱਖ ਲਿਆ ਵਾ।
ਹਾਂ ਹਾਂ
ਜਿਹੜੀ ਉਹ ਬੂਹਾ ਕੱਢ ਦੂੰ। ਫੋਟੋ ਕਾੜੇ ਕਿੱਥੇ
ਉਹ
ਕਰਨੀ ਹਣ
ਆਹ ਲਓ,
ਹਿੱਲ ਜਾਂਦੀ।
ਤੋਰ ਲਓ ਬਾਈ ਨਿਸ਼ਾਨ, ਠੀਕ ਆ। ਤੇ ਸੂਆ ਜਿਹੜਾ ਦੋਸਤੋ ਦੂਜਾ, ਪੰਜ ਕਿਲੋ ਦੁੱਧ ਜਿਹੜਾ ਬਿਲਕੁਲ ਦੋਨੋਂ ਟਾਈਮ ਦੀ ਚਵਾਈ ਤੁਸੀਂ ਕਰ ਲਿਓ ਆ ਕੇ। ਪੰਜ ਕਿਲੋ ਬਿਲਕੁਲ ਜਿਹੜਾ ਇੱਥੇ ਕੋਲ ਹਾਜ਼ਰ ਆ ਤੁਹਾਡੇ। ਅੱਛਾ ਭਾਈ ਨਿਸ਼ਾਨ, ਕਿੰਨਾ ਕੁ ਮੁੱਲ ਮੁੱਲ ਰੱਖਿਆ ਫਿਰ?
ਮੁੱਲ ਭਾਜੀ ਪੰਤਾਲੀ ਹਜ਼ਾਰ ਆ।
ਪੰਤਾਲੀ ਆ।
ਹਾਂਜੀ, ਬਿਲਕੁਲ ਜਾਇਜ਼ ਹੀ ਆ।
ਅੱਛਾ ਜੀ,
ਬਾਕੀ ਥੋੜਾ ਬੜਾ ਮੌਕੇ ਤੇ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਹੂੰ ਠੀਕ ਆ ਜੀ।
ਹਾਂਜੀ।
ਪੰਤਾਲੀ ਹਜ਼ਾਰ ਭਰਾਵੋ ਮੁੱਲ ਆ, ਠੀਕ ਆ। ਤੇ ਮਾਨਤਾਨ ਵਿੱਚੋਂ ਜਿਹੜਾ ਉਹ ਹੋ ਜਾਊਗਾ ਘਰ ਪਹੁੰਚਿਆ ਦਾ। ਤੇ ਦੁੱਧ ਵੀ ਹੈਗਾ, ਦੁੱਧ ਵੀ ਚਵਾਈ ਤੁਸੀਂ ਕਰੋਗੇ। ਬਾਕੀ ਅੱਗੇ ਜਿਹੜੀ ਆ ਦੋਸਤੋ ਬਿਲਕੁਲ ਅੱਠ ਮਈ ਨੂੰ ਵੀਰਾਂ ਦਾ ਵੀ ਘੱਟੋ ਘੱਟ ਜਿਹੜੀ ਏ ਆਈ ਹੋਈ ਹੈ,
ਅੱਠ ਮਹੀਨੇ, ਚਾਰ ਮਈ ਨੂੰ ਹੋਈ ਆ।
ਚਾਰ ਮਈ ਨੂੰ,
ਹਾਂਜੀ, ਅੱਠ ਦਿਨ ਹੋਏ ਅੱਜ।
ਅੱਜ ਅੱਠ ਦਿਨ, ਅੱਜ ਬਾਰਾਂ ਤਰੀਕ ਆ ਦੋਸਤੋ, ਤੇ ਅੱਠ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਹੋਰ ਮੈਂ ਦਿਖਾਉਣੀ ਆ, ਠੀਕ ਆ। ਤੇ ਇਹਦੀ ਵੀ ਗੱਲਬਾਤ ਕਰ ਲੈਂਦੇ ਆ ਵੀ ਗੱਭਣ ਆ ਜਾਂ ਤੋਕੜਾ, ਕਿੰਨਾ ਮਿਲਕ ਆ। ਨਿਸ਼ਾਨ ਭਾਈ, ਕੀ ਇਨਫੋਰਮੇਸ਼ਨ ਇਹਦੀ?
ਮਹੀਨਾ ਹੋ ਗਿਆ ਭਾਜੀ ਬਣੀ ਨੂੰ ਇਹਨੂੰ।
ਮਹੀਨਾ ਹੋ ਗਿਆ।
ਹਾਂਜੀ, ਜਿੱਥੋਂ ਲਿਆਂਦੀ ਘਰ ਵਾਲਿਆਂ ਨੇ ਆਖਿਆ ਮਹੀਨਾ ਹੋ ਗਿਆ ਇਹਨੂੰ।
ਹੂੰ
ਤੇ ਦੁੱਧ ਸਾਢੇ ਛੇ ਵਜੇ, ਸੱਤ ਵਜੇ ਇੰਨਾ ਦੁੱਧ ਨੈਟ ਇਹਦੇ ਥੱਲੇ ਪੱਕਾ ਵਾ।
ਸਾਢੇ ਛੇ ਹੋ ਜੇ, ਸੱਤ ਹੋ ਜੇ, ਠੀਕ ਆ।
ਹਾਂਜੀ
ਓਵਰ ਵਾਈਟਨੈਸ ਜਿਹੜੀ ਆ ਗਈ, ਬਾਕੀ niliravi ਦੀ ਆ, ਠੀਕ ਆ।
ਹਾਂਜੀ ਨੀਲੀ ਨਾ ਪਾਰ ਹੀ ਹੋ ਗਈ ਆ ਤੇ।
ਮੈਂ ਹਾਂ ਨੀਲੀ ਤੋਂ ਵੀ ਵੀਰਾਂ ਦਾ ਪਾਰ ਹੋ ਗਈ ਆ, ਇਹ ਨੀਲੀ ਪ੍ਰੋ ਹੋ ਗਈ ਆ ਹੈ।
ਹਾਂਜੀ, ਆਹੋ, ਉਹਦੇ ਅੱਖਾਂ ਦੇ ਚਾਹੀਦੇ ਆ, ਬਿੱਲੀਆਂ ਅੱਖਾਂ ਚਾਹੀਦੀਆਂ, ਉਹ ਨੀਲੀ ਬਣਦੀ ਸੀ, ਨੀਲੀ ਤੋਂ ਪਾਰ ਹੋ ਗਈ ਆ।
ਤੇ ਅੱਛਾ, ਨੀਲੀ ਤੋਂ ਪਾਰ ਹੋ ਗਈ ਹੈ।
ਹਾਂਜੀ।
ਤੇ ਇਹ ਸੂਆ ਕਿੰਨਵਾਂ ਮੰਨੀਏ ਇਹਦਾ ਜੀ?
ਸੂਆ ਜਿਹੜਾ ਮਰਜ਼ੀ ਆਪੋ ਆਪਣੀ ਸਮਝ, ਜਿੰਨਾ ਮਰਜ਼ੀ ਮੰਨ ਸਕਦਾ ਹੈਗਾ।
ਠੀਕ ਹੈ, ਕੋਈ ਵੀਰ ਤੀਜਾ ਮੰਨ ਲੇ, ਚੌਥਾ ਮੰਨ ਲੇ ਜਾਂ ਇਸ ਤੋਂ ਉੱਪਰ ਤੁਸੀਂ ਮੰਨ ਲਓ, ਉਹ ਤੁਹਾਡੀ ਕਿਸੇ ਵੀਰ ਦੀ ਆਪੋ ਆਪਣੀ ਸਮਝ ਆ। ਤੇ ਆਹ ਜਿਹੜੀ ਦੋਸਤੋ ਫੇਸ ਕੁਆਲਿਟੀ, ਮੂੰਹ ਮੱਥਾ ਵੇਖੋ, ਅੱਖਾਂ ਬਿੱਲੀਆਂ, ਮੂੰਹ ਮੱਥਾ ਬੱਲਾ ਤੇ ਸਫੇਦੀ ਬੇਸ਼ੱਕ ਥੋੜ੍ਹੀ ਬਹੁਤੀ ਵੱਧ ਵੀ ਤੁਸੀਂ ਮੰਨ ਲਓ, ਠੀਕ ਹੈ, ਜੋ ਸਾਹਮਣੇ ਦਿਸ ਰਿਹਾ। ਤੇ ਦੁੱਧ ਇਹਦੇ ਕੋਲ ਕਿੰਨਾ ਹੁਣ ਜੀ?
ਸਾਢੇ ਛੇ ਸੱਤ ਕਿਲੋ ਭਾਜੀ ਨੈਟ ਦੁੱਧ ਪੱਕਾ ਲੀਟਰ ਵਾਲਾ।
ਦੋਨੋਂ ਟਾਈਮ ਪਹਾੜੇ ਚਾੜ ਤੇ ਇਸੇ ਤਰ੍ਹਾਂ ਹੀ ਟੀਕੇ ਤੇ?
ਹਾਂਜੀ, ਦੋਨੋਂ ਟਾਈਮ। ਨਹੀਂ, ਟੀਕੇ ਤੇ ਮਿਲਦੀ ਭਾਜੀ। ਉਥੇ ਬੱਚਾ ਸੀ ਨਾ ਇਹਦਾ, ਰੱਖ ਲਿਆ ਉਹਨਾਂ ਘਰ ਵਾਲਿਆਂ ਨੇ, ਮਗਰ ਇਹਦੇ ਕੱਟੀ ਸੀ ਤੇ ਉਹਦਾ ਕਰਕੇ ਫਿਰ ਬੱਚਾ ਰੱਖ ਲਿਆ ਤੇ ਉਹਦਾ ਕਰਕੇ ਥੋੜੀ ਕਰਦੀ ਆ।
ਹਾਂਜੀ। ਹੂੰ ਹਾਂ, ਠੀਕ ਹੈ ਜੀ।
ਹਾਂਜੀ। ਉਹਦਾ ਧਾਰ ਲੈਂਦੀ ਆ ਜ਼ਰੂਰ ਜਦੋਂ ਮਿਲਦੀ ਆ।
ਹੂੰ ਆਹ ਦੇਖੋ ਜੀ, ਠੀਕ।
ਥਾਣ ਥੂਣ ਦੀ ਸਾਫ ਆ, ਕਿਸੇ ਥਾਣ 'ਚ ਭੂਰ ਛਿੱਟਾ ਨਹੀਂ, ਕੋਈ ਕੁਛ ਨਹੀਂ ਆ।
ਹੂੰ ਹੂੰ ਠੀਕ ਹੈ। ਬਾਕੀ ਚਵਾਈ ਚੰਗੀ ਇਹਦੇ ਵੀ?
ਚਵਾਈ ਭਾਜੀ ਇੱਕ ਨੰਬਰ ਆ।
ਠੀਕ ਹੈ, ਮਹੀਨਾ ਕੁ ਹੋ ਗਿਆ ਬਣੀ ਨੂੰ।
ਹਾਂਜੀ, ਮਹੀਨਾ ਹੋ ਗਿਆ ਬਣੀ ਨੂੰ।
ਠੀਕ ਹੈ, ਤੇ ਮੁੱਲ ਲੈਣ ਦੇਣ ਕੀ ਰੱਖਿਆ ਫਿਰ?
ਮੁੱਲ ਇਹਦਾ ਵੀ ਪੰਤਾਲੀ ਹਜ਼ਾਰ ਭਾਜੀ।
ਪੰਤਾਲੀ ਹੈ।
ਹਾਂਜੀ।
ਠੀਕ ਹੈ, ਖੁੱਲ੍ਹ ਗਿਆ ਬਾਈ। ਪੰਤਾਲੀ ਹਜ਼ਾਰ ਇਹਦਾ ਵੀ ਜਿਹੜਾ ਮੁੱਲ ਦੋਸਤੋ ਸੇਮ ਹੀ ਆ ਪਹਿਲਾਂ ਝੋਟੀ ਦਾ, ਜਿਹੜਾ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਈ ਦੂਜੇ ਸੂਏ ਦੇ ਵਿੱਚ, ਉਹ ਵੀ ਪੰਤਾਲੀ ਹਜ਼ਾਰ ਤੇ ਪੰਤਾਲੀ ਹਜ਼ਾਰ ਹੀ ਇਸ ਮੱਝ ਦਾ ਮੁੱਲ ਆ। ਆਹ ਦੇਖੋ ਜੀ, ਠੀਕ ਆ। ਤੇ ਆਹ ਮੱਝ ਦਾ ਜਿਹੜਾ ਮੂੰਹ ਮੱਥਾ, ਫੇਸ ਕੁਆਲਿਟੀ ਆ।
ਫੋਟੋ ਲੈਣੀ?
ਬਸ ਹੀ ਕੋਈ ਨਹੀਂ।
ਓਏ ਖਲੋ ਜਾ, ਕਾਲੀ ਪਈ ਜਾਂਦੀ ਆ।
ਹਾਂਜੀ, ਲਓ ਜੀ, ਲਓ ਵੀ ਭਰਾਵੋ, ਇਹ ਆ ਮੱਝ ਵੀਰ ਨਿਸ਼ਾਨ ਦੇ ਕੋਲ, ਠੀਕ ਆ। ਤੇ ਬਿਲਕੁਲ ਦੁੱਧ ਤੇ ਆ। ਅੱਗੇ ਜੇਕਰ ਨਿਕਲ ਆਉਂਦੀ ਆ ਦੋਸਤੋ ਉੱਥੇ, ਉਹ ਬਾਅਦ ਦੀ ਗੱਲ, ਲੱਕ ਕਿਸੇ ਵੀਰ ਦੀ ਕਿਸਮਤ ਆ। ਤੇ ਫਿਲਹਾਲ ਚੈੱਕ ਦੇ ਵਿੱਚ ਤੇ ਨਹੀਂ ਆਉਂਦੀ ਗੀ। ਤੇ ਸਿੰਗਲ ਹੱਡੀ ਦੀ ਜਿਹੜੀ ਦੋਸਤੋ ਇਹ ਮੈਂ ਆ। ਤੇ ਕਿੰਨਾ ਨਿਸ਼ਾਨ ਵੀਰੇ? ਪੰਤਾਲੀ ਦਸਤਾ, ਛੋਟ ਛੱਪਾ ਹੋ ਜੂ ਮੌਕੇ ਤੇ, ਮੌਕੇ ਤੇ ਹੋ ਜੂਗਾ।
ਹਾਂਜੀ, ਪੰਤਾਲੀ। ਹਾਂਜੀ, ਬਾਕੀ ਮੌਕੇ ਤੇ ਹੋਊ ਭਾਜੀ। ਹਾਂਜੀ।
ਤੇ ਅੱਗੇ
ਬਾਕੀ ਜਿਹੜਾ ਵੀ ਵੀਰ ਭਰਾ ਡੰਗਰ ਖੜਦਾ ਹੁੰਦਾ ਨਾ ਜਾਂ ਚੋਣ ਆਉਂਦਾ, ਚਵਾਈ ਕਰਨ ਆਉਂਦਾ ਵਾ, ਤੇ ਇਹਨਾਂ ਆਪਣਾ ਧਿਆਨ ਰੱਖਿਆ ਕਰੋ, ਗਾੜਲੇ ਗਾੜੀ ਚੋਇਆ ਕਰੋ, ਮਗਰਲੇ ਮਗਰ ਚੋਇਆ ਕਰੋ।
ਹੂੰ
ਕਈ ਵੀਰਾਂ ਨੂੰ ਆਪ ਦੱਸੀਦਾ ਆਣ ਕੇ ਮਗਰ ਲਾ ਗਾੜ ਲਾ, ਗਾੜੀ ਪਿਛਾੜੀ ਥਣ ਚੋਂਦੇ ਆ ਤੇ ਇਦਾਂ ਫਿਰ ਪਤਾ ਨਹੀਂ ਲੱਗਦਾ।
ਹੂੰ ਹੂੰ
ਕਈ ਵੀਰ ਭਰਾ ਦੱਸ ਦੇਣੀ ਆ ਜਿੱਦਾਂ ਦਾ ਹੋਇਆ ਡੰਗਰ ਦੇ ਕੇ ਤੋਰ ਦਿੰਦੇ ਆ।
ਅਗਲਾ ਪਿਛਲਾ ਚੋਕੇ ਆਖਣਗੇ ਵੀ ਅਗਲੇ ਨੇ ਧਾਰਾਂ ਘਟ ਗਈਆਂ।
ਹਾਂਜੀ ਹਾਂਜੀ, ਧਾਰਾਂ ਘਟ ਗਈਆਂ ਵਾ।
ਚਲੋ ਕੋਈ ਗੱਲ ਨਹੀਂ ਜੀ, ਇਹ ਜ਼ਰੂਰ ਮੇਰੇ ਵੀਰ ਧਿਆਨ ਦੇ ਵਿੱਚ ਰੱਖ ਲਿਓ। ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਦੋਸਤੋ ਇਹ ਵੈੜ ਦਿਖਾਉਣੀ ਹੈ ਤੁਹਾਨੂੰ, ਇਹ ਸੂਈ ਹੈ ਵੀਰ?
ਹਾਂਜੀ, ਸੂਈ ਮਗਰੇ ਤੇ ਵੱਛਾ ਵਾ, ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਤੇਰਾਂ ਕਿਲੋ ਦੁੱਧ ਰੈਡੀ ਇਹਦੇ ਥੱਲੇ।
ਅੱਛਾ, ਹਾਂ, ਤੇਰਾਂ ਕਿਲੋ।
ਹਾਂਜੀ, ਠੰਡੀ ਸੀ ਜਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ, ਜਿੱਦਾਂ ਮਰਜ਼ੀ ਬਹਿ ਜਾਓ ਭਾਜੀ,
ਆਹ ਵੇਖੋ ਜੀ।
ਕੋਈ ਲੱਤ ਨਹੀਂ, ਕੋਈ ਕੋਈ ਨਹੀਂ ਕਰਦੀ। ਥਣ ਪੂਰਾ ਮੁੱਠੀ ਵਾਲਾ ਲੱਗਾ, ਮੋਟੀ ਚਵਾਈ ਆ।
ਲਓ, ਦੁੱਧ ਕਿੰਨਾ ਦੱਸਿਆ ਜੀ?
ਦੁੱਧ ਤੇਰਾਂ ਕਿਲੋ ਭਾਜੀ।
ਤੇਰਾਂ ਕਿਲੋ, ਪੰਦਰਾਂ ਦਿਨਾਂ ਦੀ ਸੂਈ ਦਾ।
ਹਾਂਜੀ ਹਾਂਜੀ
ਆਹ ਵੇਖੋ, ਤੇਰਾਂ ਕਿਲੋ ਦੁੱਧ ਆ ਤੇ ਪੰਦਰਾਂ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਥੱਲੇ ਮੇਲ ਕਾਫ ਆ, ਬੱਚਾ ਹੈ। ਤੇ ਆਹ ਵੈੜ ਸੂਆ ਦੂਜਾ ਹੀ ਹੋਵੇਗਾ ਜੀ।
ਹਾਂਜੀ, ਦੂਜਾ ਤੀਜਾ ਹੋਊਗਾ ਸੂਆ।
ਹਾਂ, ਤੇ ਇਹਦਾ ਲੈਣ ਦੇਣ ਫਿਰ ਬਈ ਨਿਸ਼ਾਨ
ਹਾਂਜੀ, ਲੈਣ ਦੇਣ ਇਹਦਾ ਭਾਵੇਂ ਚਾਲੀ ਪੰਤਾਲੀ ਕਰ ਲਈਏ, ਸੈਂਤੀ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਹੂੰ ਸੈਂਤੀ ਚੋਂ।
ਹਾਂਜੀ,
ਠੀਕ ਹੈ ਭਰਾ, ਸੈਂਤੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋਊਗਾ।
ਜਿੰਨੀ ਵੀ ਖੁਸ਼ੀ ਹੋਊਗੀ ਕਰ ਦਾਂਗੇ।
ਲਓ ਜੀ, ਠੀਕ ਹੈ, ਇਹ ਆ ਵੈੜ ਵੀਰ ਦੇ ਕੋਲ ਤੇ ਕੱਦ ਕਾਠੀ ਸੋਹਣਾ, ਠੀਕ ਆ, ਕ੍ਰੋਸ ਅੰਗ ਦੇ ਵਿੱਚ।
ਆਹ ਬੱਚਾ ਇਹਦਾ
ਤੇ ਆਹ ਮੇਲ ਕਾਫ, ਆਹ ਦੇਖ ਲਓ ਜੀ, ਆਹ ਮੇਲ ਕਾਫ ਆਹ ਦੇਖੋ ਜੀ।
ਕਰਦੇ ਖੜਦੇ ਬਾਹਰ, ਇੱਥੇ ਭਾਵੇਂ ਬਹਿ ਜਾਓ, ਕੋਈ ਗੱਲਬਾਤ ਨਹੀਂ ਆ, ਜਿੱਦਾਂ ਮਰਜ਼ੀ ਹੋਈ, ਭਾਵੇਂ ਸੱਜੇ ਬੰਨੇ ਬਹਿ ਜਾਓ ਭਾਵੇਂ ਉਲਟ ਬੰਨੇ ਬਹਿ ਜਾਓ, ਕੋਈ ਗੱਲਬਾਤ ਨਹੀਂ ਆ।
ਹੂੰ ਲਓ ਵੀ,
ਹਾਂਜੀ, ਚਲਾਇਆ ਖਿੱਚ ਲਈ ਫੋਟੋ।
ਲਓ ਜੀ। ਹਾਂਜੀ ਹਾਂਜੀ, ਠੀਕ ਆ। ਬਾਕੀ ਨਿਸ਼ਾਨ ਭਾਈ ਚਵਾਈ ਚੁਈ ਵਧੀਆ।
ਚਵਾਈ ਭਾਜੀ ਇੱਕ ਨੰਬਰ ਆ।
ਹੂੰ ਠੀਕ ਹੈ ਭਰਾ,
ਹਾਂਜੀ, ਰੁਕ ਜਾ।
ਠੀਕ ਹੈ। ਤੇ ਲੈਣ ਦੇਣ ਜਿਹੜਾ ਵੀਰ ਨੇ ਦੱਸਤਾ, ਸੈਂਤੀ ਦੱਸਿਆ ਸੀ ਨਾ?
ਹਾਂਜੀ, ਸੈਂਤੀ ਮੈਂ ਕਿਹਾ ਭਾਵੇਂ ਚਾਲੀ ਪੰਤਾਲੀ ਮੁੱਲ ਕਰੀ ਜੇ, ਸੈਂਤੀ ਹਜ਼ਾਰ ਚ ਛੋੜ ਛੱਪਾ ਕਰ ਦਾਂਗੇ।
ਠੀਕ ਹੈ। ਹੂੰ
ਸਰੀਰ ਤੇ ਥੋੜੀ ਜਿਹੀ ਮਾੜੀ ਲਿੱਸੀ ਹੈ, ਨਹੀਂ ਬੋਲਦਾ ਫਿਰ ਮਾੜਾ ਜਿਹਾ ਉਹ ਵੀ ਨਹੀਂ।
ਹੂੰ ਬਿਲਕੁਲ ਬਿਲਕੁਲ। ਤੇ ਆਹ ਵੇਖੋ ਜੀ, ਠੀਕ ਆ, ਇਸ ਤੋਂ ਬਾਅਦ ਇੱਕ ਹੋਰ ਵਹਿੜ ਆ ਵੀਰ ਦੇ ਕੋਲ ਲਾਸਟ ਤੇ, ਤੇ ਫੁੱਲ ਵੱਡੀ।
ਹਾਂਜੀ, ਇਹ ਤਿੰਨ ਮਈ ਨੂੰ ਇਹਦਾ ਇਹਦੇ ਮਗਰ ਬੱਚਾ ਸੀ, ਵੱਛਾ ਸੀ, ਤੇ ਚਾਰ ਮਈ ਨੂੰ ਆਪਾਂ ਵੀਡੀਓ ਪਾਈ ਤੇ ਤਿੰਨ ਮਈ ਨੂੰ ਬੱਚਾ ਪੂਰਾ ਹੋ ਗਿਆ ਇਹਦਾ, ਮੇਲ ਕਾਫ ਸੀ, ਛੇ ਵੱਜ ਕੇ ਚਾਲੀ ਮਿੰਟ ਤੇ ਹੋਇਆ ਸੀ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਪਿਛਲੀ ਵੀਡੀਓ 'ਚ ਆਪਾਂ ਵਿਖਾਇਆ ਸੀ। ਉਦੋਂ ਦੁੱਧ ਚੌਦਾਂ ਕਿਲੋ, ਥੋੜਾ ਜਿਹਾ ਬੱਚੇ ਦਾ ਇਹਨੇ ਹੇਰਵਾ ਕੀਤਾ ਵਾ, ਹੁਣ ਦੁੱਧ ਬਾਰਾਂ ਕਿਲੋ ਆ ਇਹਦੇ ਥੱਲੇ।
ਹੁਣ ਬਾਰਾਂ ਜੀ।
ਹਾਂਜੀ,
ਠੀਕ ਆ। ਦਿਨ ਅੱਜ ਕਿੰਨੇ ਕੁ ਹੋ ਗਏ ਹੋਣਗੇ ਫਿਰ ਜੀ?
ਇਹ ਅੱਜ ਜੇ ਲਾਈਏ ਹਿਸਾਬ ਤੇ ਅਠਾਰਾਂ ਦਿਨ ਹੁੰਦੇ ਆ, ਤੁਸੀਂ ਚੱਲ ਵੀਹ ਦਿਨ ਲਾ ਲਓ, ਕੋਈ ਗੱਲ ਨਹੀਂ ਆ, ਦੋ ਦਿਨਾਂ ਦਾ ਕੋਈ ਗੱਲ ਨਹੀਂ, ਇੱਧਰ ਉੱਧਰ ਹੋ ਜਾਂਦੇ ਹੁੰਦੇ ਆ।
ਠੀਕ ਠੀਕ ਹੈ। ਅਠਾਰਾਂ ਤੋਂ ਵੀਹ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਠੰਡੀ।
ਸੂਆ ਦੂਜਾ ਤੀਜਾ ਹੀ ਹੋਵੇਗਾ ਨਾ ਜੀ?
ਹਾਂਜੀ, ਦੂਜਾ ਦੂਜਾ ਲਾ ਲਓ, ਜਾਂਦੀ ਨਹੀਂ ਉਹ ਤਾਂ ਜ਼ਿਆਦਾ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਚੰਗੀ ਵੱਡੀ ਹਾਈਟ ਦੀ ਆ।
ਹੂੰ। ਵੱਡੀ ਫੁੱਲ ਹਾਈਟ ਆ ਤੇ ਚਵਾ ਵਧੀਆ ਚੌਂ ਦਾ ਥਣਾਂ ਦਾ।
ਹਾਂਜੀ ਹਾਂਜੀ, ਚਵਾ ਪੂਰਾ ਵਧੀਆ ਭਾਜੀ।
ਆਹ ਵੇਖੋ। ਠੀਕ ਹੈ, ਬਾਕੀ ਥਣ ਥੁਣ ਵੀ ਚੰਗੇ ਆ, ਮੁੱਠੀ ਵਾਲਾ ਥਣ ਆ।
ਹਾਂਜੀ, ਥਣ ਪੂਰੇ ਓਕੇ ਭਾਜੀ।
ਤੇ ਕਿੰਨਾ ਕੁ ਮੁੱਲ ਇਹਦਾ ਵੀਰ?
ਮੁੱਲ ਤੇ ਆਪਾਂ ਪਿਛਲੀ ਵੀਡੀਓ ਚਾਲੀ ਹਜ਼ਾਰ ਪਾਇਆ ਸੀ, ਪਰ ਉਦੋਂ ਦੁੱਧ ਚੌਦਾਂ ਕਿਲੋ, ਥੋੜਾ ਬੱਚੇ ਦਾ ਹੇਰਵਾ ਕਰਕੇ ਹੁਣ ਬਾਰਾਂ ਕਿਲੋ ਦੁੱਧ ਆਪਾਂ ਚਵਾਵਾਂਗੇ।
ਹੂੰ
ਦੋ ਟਾਈਮ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹ ਅਗਲੇ ਦੀ ਸਿਰਦਰਦੀ ਆ, ਜਿੰਨੀ ਵੀ ਚਵਾਈ ਕਰ ਸਕਦਾ ਵਾ।
ਹੂੰ ਹੂੰ
ਮੁੱਲ ਇਹਦਾ ਵੀ ਭਾਵੇਂ ਸੈਂਤੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਸੈਂਤੀ ਚੋਂ।
ਹਾਂਜੀ
ਠੀਕ ਹੈ, ਪਰ ਹੈ ਤਾਜ਼ੀਆਂ ਸੂਈਆਂ ਜੀ ਆ ਵੀ ਅਠਾਰਾਂ ਵੀਹ ਦਿਨ ਸਮਾਂ।
ਹਾਂਜੀ, ਤਾਜ਼ੀਆਂ ਸੂਈਆਂ ਪਈਆਂ, ਪ੍ਰੋਪਰ ਪ੍ਰੋਪਰ ਵੀਡੀਓ ਬਣੀ ਪਈ ਆ।
ਪਿਛਲੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਈ ਸੀ ਦੋਸਤੋ, ਤੇ ਉਦਣ ਵੀ ਜਿਹੜਾ ਬੱਚਾ ਆਪਾਂ ਦੱਸਿਆ ਸੀ ਵੀ ਐਕਸਪਾਇਰ ਹੋਇਆ ਸੀ ਉਦੋਂ।
ਹਾਂਜੀ, ਇਹ ਨਹੀਂ ਕੋਈ ਗੱਲ ਜੂੜ ਪਾਉਣ ਦੀ ਵੀ ਨਹੀਂ ਲੋੜ, ਠੰਡੀਆਂ ਸੀਲ ਆ, ਕੋਈ ਗੱਲਬਾਤ ਨਹੀਂ ਇਹੋ ਜਿਹੀ ਹੈਗੀ।
ਹੂੰ।
ਹਾਂਜੀ,
ਆਹ ਲਓ ਜੀ, ਠੀਕ ਆ। ਇਹ ਵਹਿੜ ਆ ਜਿਹੜੀਆਂ ਵੀਰ ਗੁਰ ਗੁਰਨਿਸ਼ਾਨ ਦੇ ਕੋਲੇ ਆ, ਤੇ ਦੁੱਧ ਜਿਹੜਾ ਬਿਲਕੁਲ ਹੁਣ ਹਾਜ਼ਰ ਉਹ ਬਾਰਾਂ ਬਾਰਾਂ ਲੀਟਰ ਜਿਹੜਾ ਹਾਜ਼ਰ ਆ ਦੁੱਧ। ਠੀਕ ਆ, ਤੇ ਸੈਂਤੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਹੋ ਜਾਊਗਾ। ਖੋਲ ਕੇ ਦਿਖਾਈਏ ਵੀਰੇ ਵੀ। ਆਹ ਦੇਖੋ ਜੀ, ਫੁੱਲ ਵੱਡੇ ਕੱਦ ਕਾਠੀ ਦੀ ਆ, ਹਾਈਟ ਪ੍ਰੋਪਰ ਵੇਖੋਗੇ ਤਾਂ ਫੁੱਲ ਵੱਡੀ ਹਾਈਟ ਆ। ਆਹ ਲਓ ਜੀ,
ਘੁਮਾ ਦਈਏ, ਰੁਕ ਜਾ।
ਲਓ ਜੀ। ਸੋ ਆਹ ਵਹਿੜ ਜਿਹੜੀ ਆ ਦੋਸਤੋ ਵੀਰ ਦੇ ਕੋਲ ਆ, ਠੀਕ ਆ, ਦੁੱਧ ਬਾਰਾਂ ਕਿਲੋ। ਬਾਕੀ ਚੁਆਈ ਤੁਸੀਂ ਆਪਣਾ ਹੱਕ ਸਮਝ ਕੇ ਘਰੇ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਜ਼ਰੂਰ ਕਰ ਲਿਓ, ਕੋਈ ਵੀ ਪਸ਼ੂ ਆ ਜਿਹੜਾ ਵੀ ਆਪਾਂ ਦਿਖਾ ਰਹੇ ਆ।
ਤੇ ਰੇਟ ਬਿਲਕੁਲ ਜਾਇਜ਼ ਆ ਦੋਸਤੋ, ਬਿਲਕੁਲ ਤਾਜ਼ੀਆਂ ਸੂਈਆਂ ਦੇ ਵਿੱਚ ਆਉਂਦੀ ਹੈ, ਕਿਉਂਕਿ ਵੀਹ ਕੁ ਦਿਨ ਦਾ ਸਮਾਂ ਹੋ ਗਿਆ। ਤੇ
ਤਾਜ਼ੀਆਂ ਸੂਈਆਂ, ਇਹ ਨਾ ਕੋਈ ਆਖੀ ਜਾਵੇ ਵੀਡੀਓ ਨਹੀਂ ਮਤਲਬ ਇਹਦੀ ਵਿਖਾਈ ਵਿੱਚ ਤੇ ਤਾਂ ਕਰਕੇ ਕੋਈ ਵਾਹਵਾ ਚਿਰ ਦੀ ਸੂਈ ਹੋਊਗੀ।
ਹੂੰ ਹੂੰ
ਆਪਾਂ ਪਿਛਲੀ ਵੀਡੀਓ 'ਚ ਵਿਖਾਈ ਆ, ਪਿਛਲੀ ਵੀਡੀਓ ਵੇਖ ਸਕਦਾ ਜੇ ਜੇ ਆਂਦੇ ਤੇ ਆਪਾਂ ਵੀਡੀਓ ਵੀ ਹੁਣ ਵੀ ਵਿਖਾ ਦਿੰਦੇ ਆ।
ਬਿਲਕੁਲ ਪੰਦਰਾਂ ਅਠਾਰਾਂ ਕੁ ਦਿਨ ਵੀਡੀਓ ਪਾਈ ਨੂੰ ਆਪਾਂ, ਤੇ ਉਹਦੇ 'ਚ ਆਪਾਂ ਦਿਖਾਈ ਆ।
ਹਾਂਜੀ ਹਾਂਜੀ ਅੱਠ ਅੱਠ ਦਾ ਅੱਠ ਦਾ ਅੱਠ ਕੁ ਦਿਨ ਹੋਏ ਮਹਾ ਵੀਡੀਓ ਪਾਈ ਨਾ।
ਬੱਚਾ ਅੱਠ ਕੁ ਦਿਨ, ਤੇ ਬੱਚਾ ਮਰਿਆ ਵੀ ਉਦੋਂ ਜ਼ਿਕਰ ਕੀਤਾ ਸੀ।
ਹਾਂਜੀ ਹਾਂ, ਜ਼ਿਕਰ ਕੀਤਾ ਸੀ ਆਪਾਂ ਵਿੱਚ ਵੀਡੀਓ ਭਾਜੀ।
ਠੀਕ ਆ ਠੀਕ ਆ ਠੀਕ ਆ।
ਤੇ ਤਾਂ ਜੇ ਕਿਸੇ ਨੂੰ ਨਹੀਂ ਵੀ ਯਕੀਨ ਆ, ਮੇਰੇ ਮੇਰੇ ਫੋਨ 'ਚ ਵੀਡੀਓ ਬਣੀ ਪਈ ਆ, ਮੈਸੇਜ ਕਰੇ ਤੇ ਆਪਾਂ ਵੀਡੀਓ ਸੈਂਡ ਕਰ ਦਾਂਗੇ।
ਵੀਡੀਓ ਵੀ ਪਈ ਆ, ਬੱਚੇ ਦੀ ਵੀਡੀਓ ਵੀ ਨਾਲ ਭੇਜ ਦਾਂਗੇ ਐਕਸਪਾਇਰ ਹੋਏ ਦੀ।
ਹਾਂਜੀ ਹਾਂਜੀ ਹਾਂਜੀ
ਤੇ ਹਾਂ ਨਸ ਕਿੰਨਾ ਦੱਸਿਆ ਜਾਂਦਾ?
ਸੈਂਤੀ ਹਜ਼ਾਰ ਉਹ 'ਚ, ਬਾਕੀ ਕੋਈ ਨਹੀਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਵੀਰੇ, ਸੋ
ਹਾਂਜੀ, ਜਿੱਥੇ ਕ ਆਪਾਂ ਨੂੰ ਪੋਗਦੀ ਜਾਪੂਗੀ ਉੱਥੇ ਕ ਆਪਾਂ ਛੱਡ ਦਾਂਗੇ।
ਠੀਕ ਆ। ਤੇ ਨੰਬਰ ਵੀਰ ਨਿਸ਼ਾਨ ਆਪਣੇ?
ਹਾਂਜੀ, ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸੀਗੇ ਵੀਰ ਗੁਰ ਨਿਸ਼ਾਨ ਸਿੰਘ, ਤੇ ਚਾਰ ਪਸ਼ੂ ਅੱਜ ਦਿਖਾਏ ਆਪਾਂ ਤੁਹਾਨੂੰ। ਚਾਰੇ ਪਸ਼ੂ ਜਿਹੜੇ ਦੋਸਤੋ ਦੁੱਧ ਤੇ ਆ। ਸਮਾਂ ਦੱਸਦਾ ਤੁਹਾਨੂੰ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਨੇ, ਠੀਕ ਆ। ਤੇ ਜ਼ਰੂਰ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।